ਜਲੰਧਰ ਪੁਲਿਸ ਦੇ ਹੱਥ ਅੱਜ ਵੱਡੀ ਸਫਲਤਾ ਲੱਗੀ ਹੈ। ਸਕਾਈਲਾਰਕ ਚੌਂਕ ਦੇ ਨੇੜੇ ਥਾਣਾ ਨੰਬਰ ਚਾਰ ਦੀ ਪੁਲਿਸ ਨੇ ਇੱਕ ਕੋਰੀਅਰ ਕੰਪਨੀ ਦੇ ਮੁਲਾਜ਼ਮ ਦੇ ਕੋਲੋਂ ਅਠਾਰਾਂ ਲੱਖ ਪੈਂਹਠ ਹਜ਼ਾਰ ਇੱਕ ਸੌ ਰੁਪਏ ਦੀ ਨਕਦੀ ਫੜੀ ਹੈ। ਇਸ ਸੰਬੰਧੀ ਥਾਣੇ ਦੇ ਏਐਸਆਈ ਪ੍ਰਦੀਪ ਸਿੰਘ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਕੋਰੀਅਰ ਕੰਪਨੀ ਦੇ ਮਾਲਕ ਦੀਪਕ ਭੰਡਾਰੀ, ਐਸਐਚਓ ਡਿਵੀਜ਼ਨ ਨੰਬਰ ਚਾਰ ਦੇ ਕਮਲਜੀਤ ਸਿੰਘ ਅਤੇ ਇਲੈਕਸ਼ਨ ਡਿਊਟੀ ਟੀਮ ਦੇ ਡਾਕਟਰ ਬਲਵਿੰਦਰ ਸਿੰਘ ਨੇ ਕਿਹਾ।
ਲੈ ਕੇ ਆ ਯਾਰ ਜਲਦੀ।
ਸਰ, ਦੱਸ ਦਿਓ ਤੁਸੀਂ ਮਾੜਾ ਜਿਹਾ।
ਆ ਪੇਮੈਂਟ ਤਾਂ ਦੱਸ ਦਿਓ।
ਯਾਰ ਨਹੀਂ ਦਿੰਦੇ।
ਸਰ, ਕੀ ਨਾਮ ਸਰ? क्या नाਮ ਹੈ ਆਪਕਾ ਸਰ?
ਭਾਜੀ, ਮੇ- ਅ, ਮੇਰੀ ਕੋਰੀਅਰ ਦੀ, ਇੰਟਰਨੈਸ਼ਨਲ ਕੋਰੀਅਰ ਦਾ ਕੰਮ ਹੈ ਔਰ ਜਿਹੜੀ ਡੇ ਡੇਲੀ ਮੇਰਾ ਕੈਸ਼ ਐਂਟਰੀ ਹੁੰਦੀ ਹੈਗੀ ਆ, ਉਹ ਮੈਂ ਬੈਂਕ 'ਚ ਜਮ੍ਹਾਂ ਕਰਾਉਣ ਜਾ ਰਿਹਾ ਹੈਗਾ ਸੀ ਤੇ ਉਹ ਅ, ਇਹਨਾਂ ਨੇ ਰੋਕ ਕੇ ਤਾਂ ਚੈੱਕ ਕੀਤਾ।
ਤੇ ਇਹਨਾਂ
ਪੇਮੈਂਟ ਸੀਗੀ ਸਰ?
ਹਾਂਜੀ।
ਕਿੰਨੀ ਪੇਮੈਂਟ ਸੀ?
ਅਠਾਰਾਂ ਲੱਖ।
ਤੁਹਾਡੇ ਕੋਲ ਬਿੱਲ ਨਹੀਂ ਸੀਗੇ ਇਹਦੇ?
ਡਾਕੂਮੈਂਟ ਮੰਗਾ ਲਏ ਭਾਜੀ, ਮੈਂ ਨਾਲ ਆਫਿਸ ਤੋਂ ਮੰਗਾ ਲਏ ਗਿਆ ਕੇ।
ਇੱਥੇ ਨਾਕਾ ਲਾਇਆ ਹੋਇਆ ਸੀ ਅ, ਡਿਵੀਜ਼ਨ ਨੰਬਰ ਚਾਰ ਦੇ ਜਵਾਨਾਂ ਨੇ ਸਕਾਈਲਾਰਕ ਚੌਕ ਤੇ, ਤੇ ਉਹਨਾਂ ਦੀ ਮਿਹਨਤ ਸਦਕੇ ਉਹ ਨਾਕੇ ਤੇ ਗੱਡੀਆਂ ਚੈੱਕ ਕਰ ਰਹੇ ਸੀ। ਚੈਕਿੰਗ ਦੇ ਦੌਰਾਨ ਇੱਕ ਸਵਿਫਟ ਡਿਜ਼ਾਇਰ ਗੱਡੀ ਉਹਨਾਂ ਨੇ ਰੋਕੀ ਹੈ ਜੀ। ਰੋਕ ਕੇ ਤੇ ਉਹਦੇ ਵਿੱਚੋਂ ਕੈਸ਼ ਬਰਾਮਦ ਕੀਤਾ ਗਿਆ ਤੇ ਉਹ ਕੈਸ਼ ਜਿਹੜਾ ਹੈ ਐਫਐਸਟੀ ਟੀਮ ਨੂੰ ਫਰਦਰ ਪ੍ਰੋਸੀਡਿੰਗ ਵਾਸਤੇ ਹੈਂਡਓਵਰ ਕਰ ਦਿੱਤਾ।
ਸਰ, ਕਿੰਨਾ ਕੈਸ਼ ਸੀਗਾ ਸਰ?
ਕੈਸ਼ ਲਗਭਗ ਸੀਗਾ ਅਠਾਰਾਂ ਲੱਖ ਤਰੇਹਠ ਹਜ਼ਾਰ ਸੌ।
ਕੌਣ ਬੰਦਾ ਸੀ ਜਿਹਦੇ ਕੋਲ ਇਹ ਪੈਸੇ?
ਇਹਦਾ ਨਾਮ ਹੈਗਾ ਜੀ ਦੀਪਕ ਭੰਡਾਰੀ, ਸਨ ਆਫ ਵਿਸ਼ਵਨਾਥ ਹੈਗਾ।
ਤੇ ਕੀ ਕੰਮ ਕਰਦੇ?
ਤੇ ਇਹ ਇਹਨਾਂ ਦਾ ਕਹਿਣਾ ਹੈ ਕਿ ਇੰਟਰਨੈਸ਼ਨਲ ਕੋਰੀਅਰ ਦਾ ਕੰਮ ਕਰਦੇ ਆ। ਇਹਨਾਂ ਨੇ ਪੈਸੇ ਜਿਹੜੇ ਆ ਉਹ ਲੈ ਕੇ ਕਿਤੇ ਡਿਪੋਜ਼ਿਟ ਕਰਨ ਜਾਣਾ ਸੀਗਾ ਤੇ ਮੌਕੇ ਦੇ ਇਹਨਾਂ ਕੋਲ ਕੋਈ ਕਾਗਜ਼ ਨਹੀਂ ਸੀਗਾ। ਉਹ ਫਰਦਰ ਪ੍ਰੋਸੀਡਿੰਗ ਵਾਸਤੇ ਤੁਹਾਨੂੰ ਦੱਸਿਆ ਕਿ ਉਹ ਹੈਂਡਓਵਰ ਕਰ ਦਿੱਤਾ ਗਿਆ ਐਫਐਸ ਟੀਮ ਨੂੰ।
ਸਰ, ਕੀ ਹੈ ਸਾਰਾ ਮਾਮਲਾ? ਕਿੰਨੇ ਪੈਸੇ ਫੜੇ ਗਏ ਜੀ?
ਅਠਾਰਾਂ ਲੱਖ ਤਰੇਹਠ ਹਜ਼ਾਰ ਇੱਕ ਸੌ ਰੁਪਏ।
ਕਿੰਨਾ ਕੋ ਫੜੇ ਗਏ? ਕੌਣ ਬੰਦੇ ਆ? ਕਾਹਦੇ ਪੈਸੇ ਆ ਜੀ?
ਇਹ ਦੱਸਿਆ ਨਹੀਂ ਜਾ ਰਿਹਾ ਹਲੇ, ਪ੍ਰੂਫ ਨਹੀਂ ਉਹਨਾਂ ਵੱਲੋਂ ਜੁਟਾਏ ਜਾ ਰਹੇ। ਸਬੂਤ ਜੁਟਾਏ ਜਾਣਗੇ ਤਾਂ ਉਹਦੇ ਬਾਰੇ ਬਾਅਦ ਵਿੱਚ ਦੱਸੀ ਜਾਏਗੀ ਕਾਰਵਾਈ।
ਕੌਣ ਹੈ ਬੰਦੇ ਉਹ?
ਪਤਾ ਨਹੀਂ ਹਲੇ, ਅਨਨੋਨ ਨੇ ਸਾਡੇ ਲਈ। ਜਦੋਂ ਇਨਫੋਰਮੇਸ਼ਨ ਮਿਲੇਗੀ ਤਾਂ ਅਸੀਂ ਪਬਲਿਕ।
ਆਪਣਾ ਕੀ ਨਾਂ ਜੀ ਤੇ ਕੀ ਡੈਗਨੇਸ਼ਨ ਹੈ?
ਮੈਂ ਫਲਾਈਂਗ ਸਕੁਐਡ ਟੀਮ ਦਾ ਅਫਸਰ ਹਾਂ, ਡਾਕਟਰ ਬਲਵਿੰਦਰ ਸਿੰਘ ਸਿੰਘ।